ਅਫਗਾਨਿਸਤਾਨ ਦਾ ਉਹ ਇਲਾਕਾ ਜਿੱਥੇ ਪਠਾਣਾਂ ਦੀਆਂ ਚੌਵੀ ਜਥੇਬੰਦੀਆਂ ਰਾਜ ਕਰਦੀਆਂ ਸਨ ਤੇ ਉਸ ਇਲਾਕੇ ਦੇ ਵਿੱਚ ਨਿਸ਼ਾਨੇ ਖਾਲਸਾ ਚਲਾਉਣ ਵਾਲਾ ਇੱਕੋ ਇੱਕ ਸੂਰਮਾ ਹੋਇਆ Hari Singh Nalwa. Hari Singh Nalwa ਨੇ ਜਦੋਂ ਜਮਰੌਦ ਦੇ ਕਿਲ੍ਹੇ ਤੇ ਕਬਜ਼ਾ ਕੀਤਾ ਤਾਂ ਉਸ ਵੇਲੇ ਪਠਾਣਾਂ ਨੂੰ ਜਿੱਥੇ ਭਾਜੜਾਂ ਪਈਆਂ ਤੇ ਉੱਥੋਂ ਦਾ ਇੱਕ ਪਠਾਣ ਨਸੀਰ ਖਾਨ ਆਪਣੇ ਪੁੱਤਰ ਗੁਲਫਾਮ ਨੂੰ ਕਹਿੰਦਾ ਹੈ ਕਿ Hari Singh Nalwa ਆ ਗਿਆ, ਭੱਜ ਚੱਲ, ਅਸੀਂ ਉਹਦੇ ਨਾਲ ਲੜ ਨਹੀਂ ਸਕਦੇ। ਫਾਰਸੀ ਭਾਸ਼ਾ ਦੇ ਵਿੱਚ ਉਹ ਆਪਣੀ ਭਾਸ਼ਾ ਦੇ ਵਿੱਚ ਇੱਕ ਦੂਜੇ ਨੂੰ ਇਹ ਜ਼ਰੂਰ ਗੱਲ ਕਹਿੰਦੇ ਆ, ਨਲੂਆ ਰਾਂਗਲੇ, ਨਲੂਆ ਰਾਂਗਲੇ, ਭਾਵ Hari Singh Nalwa ਆ ਗਿਆ, ਹੁਣ ਭੱਜ ਚੱਲੋ। ਤਾਂ ਨਸੀਰ ਖਾਨ ਆਪਣੇ ਪੁੱਤ ਗੁਲਫਾਮ ਨੂੰ ਕਹਿੰਦਾ ਕਿ ਭੱਜ ਚੱਲ, Hari Singh Nalwa ਆ ਗਿਆ, ਆਪਣੀ ਉਹਦੇ ਨਾਲ ਲੜਨ ਦੀ ਤਾਕਤ ਨਹੀਂ ਹੈ। ਤਾਂ ਜਦੋਂ ਆਪਣਾ ਇਲਾਕਾ ਛੱਡਣ ਲੱਗਦੇ ਨੇ ਨਸੀਰ ਖਾਨ ਤੇ ਗੁਲਫਾਮ, ਗੁਲਫਾਮ ਆਪਣੀ ਹੋਣ ਵਾਲੀ ਘਰ ਵਾਲੀ ਜਾਣੀ ਕਿ ਮੰਗੇਤਰ ਨੂੰ ਮਿਲਣ ਪਹੁੰਚਦਾ ਤੇ ਉਸ ਨੂੰ ਜਾ ਕੇ ਕਹਿੰਦਾ ਕਿ ਚੱਲ ਚੱਲੀਏ, ਆਪਾਂ ਇਸ ਇਲਾਕੇ ਦੇ ਵਿੱਚ ਹੁਣ ਨਹੀਂ ਰਹਿਣਾ, ਇਹ ਇਲਾਕਾ ਸਾਨੂੰ ਛੱਡਣਾ ਪੈਣਾ। ਤੇ ਉਸ ਮੰਗੇਤਰ ਦਾ ਨਾਮ ਸੀ ਬਾਨੋ। ਬਾਨੋ ਗੁਲਫਾਮ ਨੂੰ ਪੁੱਛਦੀ ਹੈ ਕਿ ਮੈਂ ਤੇ ਤੇਰੇ ਨਾਲ ਤੇਰੀ ਬਹਾਦਰੀ ਦੇ ਕਰਕੇ ਜਿਹੜੀਆਂ ਮੰਗਣੀ ਕੀਤੀ ਹੈ, ਮੈਂ ਤਾਂ ਵਿਆਹ ਦੇ ਲਈ ਹਾਂ ਹੀ ਇਸ ਕਰਕੇ ਕੀਤੀ ਹੈ ਕਿ ਤੂੰ ਆਪਣੇ ਆਪ ਨੂੰ ਬਹਾਦਰ ਕਹਿੰਦਾ ਸੀ, ਤੂੰ ਤਾਂ ਕਹਿੰਦਾ ਸੀ ਕਿ ਤੇਰੀ ਤੇਗ ਦੇ ਅੱਗੇ ਕੋਈ ਸਿਰ ਵੀ ਨਹੀਂ ਚੁੱਕ ਸਕਦਾ, ਤੇਰੇ ਅੱਗੇ ਕੋਈ ਅੱਖਾਂ ਨਹੀਂ ਕੱਢ ਸਕਦਾ, ਤੇਰੀ ਬਹਾਦਰੀ ਦੇ ਚਰਚੇ ਦੂਰ ਦੂਰ ਨੇ, ਪਰ ਹੁਣ ਤੂੰ ਇਲਾਕਾ ਛੱਡਣ ਲਈ ਮਜਬੂਰ ਕਿਉਂ ਹੋ ਗਿਆ? ਇਹ ਕੌਣ ਹੈ ਜਿਹਦੇ ਕਰਕੇ ਤੂੰ ਇਲਾਕਾ ਛੱਡਣ ਜਿਹੜਾ ਛੱਡ ਕੇ ਜਾਣ ਲਈ ਤਿਆਰ ਹੋ ਗਿਆ? ਤਾਂ ਗੁਲਫਾਮ ਬੀਬੀ ਬਾਨੋ ਨੂੰ ਕਹਿੰਦਾ ਕਿ ਇਹ ਗੱਲਾਂ ਬਾਅਦ ਵਿੱਚ ਕਰਾਂਗੇ, ਇਹ ਗੱਲਾਂ ਕਰਨ ਦਾ ਸਮਾਂ ਨਹੀਂ ਹੈ, ਸੋ ਫਿਲਹਾਲ ਇੱਥੋਂ ਇਲਾਕਾ ਛੱਡ ਕੇ ਚੱਲੀਏ, ਬਾਅਦ ਵਿੱਚ ਤੈਨੂੰ ਦੱਸਾਂਗਾ ਕਿ ਕੀ ਹੋਇਆ ਹੈ ਤੇ ਕੌਣ ਹੈ ਕੌਣ ਨਹੀਂ ਹੈ। ਸੋ ਜਾਣ ਦੀਆਂ ਤਿਆਰੀਆਂ ਹੋ ਰਹੀਆਂ ਹੁੰਦੀਆਂ ਨੇ ਤੇ ਬੀਬੀ ਬਾਨੋ ਦੇ ਮਨ ਦੇ ਵਿੱਚ ਇਹ ਆਉਂਦੀ ਹੈ ਕਿ ਮੈਂ ਉਸ ਸਿੱਖ ਨੂੰ ਵੇਖਣਾ ਚਾਹੁੰਦੀ ਹਾਂ, ਮੈਂ ਉਸ ਜਰਨੈਲ ਨੂੰ ਵੇਖਣਾ ਚਾਹੁੰਦੀ ਹਾਂ ਜਿਹਨੇ ਇਹੋ ਜਿਹੇ ਗੁਲਫਾਮ ਵਰਗੇ ਜਾਂ ਨਸੀਰ ਖਾਨ ਵਰਗੇ ਬਹਾਦਰਾਂ ਨੂੰ ਭਾਜੜਾਂ ਪਾ ਦਿੱਤੀਆਂ, ਜਿਹਨੇ ਇਹਨਾਂ ਲੋਕਾਂ ਨੂੰ ਭੱਜਣ ਲਈ ਮਜਬੂਰ ਕਰਤਾ, ਆਪਣਾ ਇਲਾਕਾ ਛੱਡਣ ਲਈ ਮਜਬੂਰ ਕਰਤਾ। ਬੀਬੀ ਬਾਨੋ ਗੁਲਫਾਮ ਨੂੰ ਕਹਿੰਦੀ ਹੈ ਕਿ ਮੈਂ ਉਸ ਨੂੰ ਮਿਲਣਾ ਚਾਹੁੰਦੀ ਹਾਂ, ਪਰ ਗੁਲਫਾਮ ਕਹਿੰਦਾ ਹੈ ਦੁਸ਼ਮਣਾਂ ਦਾ ਜਰਨੈਲ ਹੈ, ਉਹ ਤੇਰੇ ਨਾਲ ਕੀ ਕਰੇਗਾ। ਹੁਣ ਗੱਲ ਇਹ ਹੈ ਕਿ ਗੁਲਫਾਮ ਅਫਗਾਨਿਸਤਾਨ ਦੇ ਪਠਾਣ ਨੇ, ਨਸੀਰ ਖਾਨ ਅਫਗਾਨਿਸਤਾਨ ਦੇ ਪਠਾਨ ਨੇ, ਹੁਣ ਜੋ ਖੁਦ ਉਹ ਦੁਸ਼ਮਣਾਂ ਦੀਆਂ ਧੀਆਂ ਭੈਣਾਂ ਦੇ ਨਾਲ ਕਰਦੇ ਰਹੇ, ਆਪਣੇ ਮਨ ਦੇ ਵਿੱਚ ਵੀ ਉਹਨਾਂ ਦੇ ਇਹੀ ਆਇਆ ਹੋਵੇਗਾ ਕਿ ਜੇਕਰ ਸਾਡੀ ਕੋਈ ਬੇਗਮ ਜਾਂ ਸਾਡੀ ਕੋਈ ਧੀ ਭੈਣ ਸਿੱਖਾਂ ਦੇ ਹੱਥ ਆਵੇਗੀ ਤਾਂ ਉਹ ਵੀ ਪਤਾ ਨਹੀਂ ਖੌਰੇ ਸਾਡੇ ਵਰਗੀਆਂ ਹਰਕਤਾਂ ਜਾਂ ਸਾਡੇ ਨਾਲ ਦਾ ਜਿਹੜਾ ਉਹ ਹਰਕਤ ਜਾਂ ਉਹਨਾਂ ਦੇ ਨਾਲ ਸਜ਼ਾ ਉਸੇ ਤਰੀਕੇ ਦੀ ਸਿੱਖਾਂ ਨੂੰ ਜਿਹੜੀ ਹੈ ਸਾਡੀ ਬੇਗਮ ਨੂੰ ਦਿੱਤੀ ਜਾਊਗੀ ਜਾਂ ਬਾਨੋ ਨੂੰ ਦਿੱਤੀ ਜਾਊਗੀ। ਸੋ ਉਹਦੇ ਮਨ ਦੇ ਵਿੱਚ ਇਹ ਖਿਆਲ ਆਇਆ ਕਿ ਸਿੱਖਾਂ ਦਾ ਜਰਨੈਲ ਹੈ, ਦੁਸ਼ਮਣ ਫੌਜ ਦਾ ਜਰਨੈਲ ਹੈ, ਤਾਂ ਉਹ ਬੀਬੀ ਬਾਨੋ ਦੇ ਨਾਲ ਪਤਾ ਨਹੀਂ ਕੀ ਕਰੂਗਾ। ਤੇ ਉਹ ਮਨਾ ਕਰਦਾ ਬਾਨੋ ਨੂੰ, ਮਨਾ ਕਰਦਾ ਆਪਣੀ ਮੰਗੇਤਰ ਨੂੰ ਕਿ ਤੂੰ ਉਹਨਾਂ ਦੇ ਨਾ ਜਾ, ਦੁਸ਼ਮਣਾਂ ਦੀ ਫੌਜ ਦੇ ਘੇਰੇ ਦੇ ਵਿੱਚ ਨਾ ਜਾ, ਜਮਰੌਦ ਦੇ ਕਿਲ੍ਹੇ ਦੇ ਵਿੱਚ ਨਾ ਜਾ। ਪਰ ਬੀਬੀ ਬਾਨੋ ਗੁਲਫਾਮ ਦਾ ਜਾਣੀ ਕਿ ਆਪਣੇ ਮੰਗੇਤਰ ਦਾ, ਆਪਣੇ ਹੋਣ ਵਾਲੇ ਘਰ ਵਾਲੇ ਦਾ ਹੱਥ ਛਡਾ ਕੇ ਜਮਰੌਦ ਦੇ ਕਿਲ੍ਹੇ ਵਿੱਚ ਪਹੁੰਚਦੀ ਹੈ ਤੇ ਜਿੱਥੇ ਇੱਕ ਪਾਸੇ hari singh nalwa ਬੈਠੇ ਹੁੰਦੇ ਨੇ ਤੇ ਘੇਰਾ ਸਿੱਖਾਂ ਦਾ ਫੌਜਾਂ ਦਾ ਪਿਆ ਹੁੰਦਾ ਹੈ। ਉਸ ਕਿਲ੍ਹੇ ਦੇ ਵਿੱਚ ਨਾਕਾਬੰਦੀ ਹੁੰਦੀ ਹੈ, ਸਿਪਾਹੀ ਖੜ੍ਹੇ ਹੁੰਦੇ ਨੇ, ਜਿਹੜੇ ਬਾਕੀ ਸਾਥੀ ਸਿੰਘ ਜਿਹੜੇ ਨੇ ਉਹ ਖੜ੍ਹੇ ਹੁੰਦੇ ਨੇ ਤੇ ਬੀਬੀ ਬਾਨੋ ਜਾ ਕੇ hari singh nalwa ਬਾਰੇ ਪੁੱਛਦੀ ਹੈ। ਬੀਬੀ ਬਾਨੋ ਜਦੋਂ hari singh nalwa ਦੇ ਕੋਲ ਜਾ ਕੇ ਗੱਲਬਾਤ ਕਰਦੀ ਹੈ ਤਾਂ hari singh nalwa ਨੂੰ ਕਹਿੰਦੀ ਹੈ ਕਿ ਤੁਸੀਂ ਸਾਡੀ ਜ਼ਮੀਨ ਦੇ ਉੱਤੇ ਕਬਜ਼ਾ ਕਿਉਂ ਕੀਤਾ? ਸਵਾਲ ਕਰਦੀ ਹੈ ਕਿ ਤੁਸੀਂ ਸਾਡੇ ਥਾਂ ਦੇ ਉੱਤੇ, ਸਾਡੇ ਅਫਗਾਨਿਸਤਾਨ ਦੇ ਉੱਤੇ, ਸਾਡੇ ਜਮਰੌਦ ਦੇ ਕਿਲ੍ਹੇ ਦੇ ਉੱਤੇ, ਉਸ ਏਰੀਏ ਦੇ ਵਿੱਚ ਕਬਜ਼ਾ ਕਿਉਂ ਕੀਤਾ? ਤਾਂ hari singh nalwa ਉਸ ਨੂੰ ਕਹਿੰਦੇ ਆ ਕਿ ਬੀਬੀ, ਅਸੀਂ ਕਬਜ਼ਾ ਨਹੀਂ ਕੀਤਾ, ਅਸੀਂ ਆਪਣੇ ਦੇਸ਼ ਦੀ ਰਾਖੀ ਕੀਤੀ ਹੈ। ਸਾਡੇ ਦੇਸ਼ ਦੇ ਵਿੱਚ ਜਿਹੜੇ ਹਮਲੇ ਹੁੰਦੇ ਨੇ ਉਹਨਾਂ ਦੀ ਉਹਨਾਂ ਨੂੰ ਰੋਕਿਆ ਹੈ, ਹਮਲਿਆਂ ਤੋਂ ਆਪਣੇ ਦੇਸ਼ ਦੀ ਰਾਖੀ ਕੀਤੀ ਹੈ। ਹੁਣ ਦਰਾਏ ਖੈਬਰ ਜਾਂ ਜਮਰੌਦ ਦੇ ਕਿਲ੍ਹੇ ਦੀ ਗੱਲ ਕਰਦੇ ਹਾਂ ਤੇ ਇਹ ਜਿਹੜਾ ਰਸਤਾ ਸੀ, ਅਫਗਾਨ ਜਿਹੜੇ ਸੀ ਉਸ ਰਸਤਿਓਂ ਹੀ ਭਾਰਤ ਦੇ ਵਿੱਚ ਲੁੱਟਮਾਰ ਕਰਨ ਆਉਂਦੇ ਸਨ ਤੇ hari singh nalwa ਨੇ ਜਦੋਂ ਜਮਰੌਦ ਦਾ ਕਿਲ੍ਹਾ ਫਤਿਹ ਕੀਤਾ ਤੇ ਇਹ ਜਿਹੜੀ ਹੈ ਲੁੱਟਮਾਰ ਹੈ ਬੰਦ ਹੋਈ। ਜਮਰੌਦ ਦੇ ਕਿਲ੍ਹੇ ਦੇ ਉੱਤੇ hari singh nalwa ਜਿਹੜਾ ਉਹ ਇੱਕ ਪਹਿਰੇਦਾਰ, ਇੱਕ ਵੱਡਾ ਜਰਨੈਲ ਪਹਿਰੇਦਾਰ ਬਣ ਕੇ ਉੱਥੇ ਬੈਠਾ। ਬੀਬੀ ਬਾਨੋ ਨੂੰ ਪੁੱਛਦੀ ਹੈ ਕਿ ਕਿਉਂ ਤੁਸੀਂ ਸਾਡੀ ਜਗ੍ਹਾ ਦੇ ਉੱਤੇ, ਸਾਡੇ ਇੱਥੇ ਅਫਗਾਨਿਸਤਾਨ ਦੇ ਵਿੱਚ ਹਮਲਾ ਕਿਉਂ ਕੀਤਾ ਹੈ, ਸਾਡੀ ਜਗ੍ਹਾ ਦੇ ਉੱਤੇ ਕਬਜ਼ਾ ਕਿਉਂ ਕੀਤਾ? ਤਾਂ hari singh nalwa ਕਹਿੰਦੇ ਕਿ ਅਸੀਂ ਕਬਜ਼ਾ ਨਹੀਂ ਕੀਤਾ, ਅਸੀਂ ਆਪਣੇ ਦੇਸ਼ ਦੀ ਰਾਖੀ ਕੀਤੀ ਹੈ। ਤਾਂ ਬੀਬੀ ਬਾਨੋ ਜਿਹੜੀ ਹੈ ਉਹ hari singh nalwa ਨੂੰ ਕਹਿੰਦੀ ਹੈ ਕਿ ਮੈਨੂੰ ਤੁਹਾਡੇ ਵਰਗਾ, ਤੁਹਾਡੇ ਤੋਂ ਪੁੱਤ ਚਾਹੀਦਾ। ਪਹਿਲਾਂ ਕਹਿੰਦੀ ਹੈ ਕਿ ਮੈਨੂੰ ਤੁਹਾਡੇ ਵਰਗਾ ਪੁੱਤ ਚਾਹੀਦਾ। ਤਾਂ hari singh nalwa ਪਹਿਲਾਂ ਬੀਬੀ ਬਾਨੋ ਨੂੰ ਕਹਿੰਦੇ ਆ ਕਿ ਬੀਬੀ, ਤੂੰ ਆਪਣੇ ਪਰਮਾਤਮਾ ਦੇ ਅੱਗੇ, ਖੁਦਾ ਦੇ ਅੱਗੇ ਅਰਦਾਸ ਕਰਿਆ ਕਰ, ਉਸਦੇ ਕੋਲੋਂ ਮੰਗਿਆ ਕਰ, ਤੈਨੂੰ ਜੋ ਤੇਰੇ ਮਨ ਦੇ ਵਿੱਚ ਇੱਛਾ ਹੈ ਤੇਰਾ ਪਰਮਾਤਮਾ ਜ਼ਰੂਰ ਪੂਰੀ ਕਰੇਗਾ। ਤਾਂ ਬੀਬੀ ਬਾਨੋ ਕਹਿੰਦੀ ਹੈ ਕਿ ਨਹੀਂ hari singh nalwa, ਤੁਸੀਂ ਸਮਝੇ ਨਹੀਂ, ਮੈਂ ਚਾਹੁੰਦੀ ਹਾਂ ਕਿ ਤੁਸੀਂ ਮੇਰੇ ਨਾਲ ਨਿਕਾਹ ਕਰ ਲਓ, ਭਾਵ ਵਿਆਹ ਕਰ ਲਓ, ਤੇ ਮੈਨੂੰ ਤੁਹਾਡੇ ਤੋਂ ਤੁਹਾਡੇ ਵਰਗਾ ਪੁੱਤ ਚਾਹੀਦਾ, ਤੁਹਾਡੇ ਵਰਗਾ ਸੂਰਬੀਰ, ਤੁਹਾਡੇ ਵਰਗਾ ਮਹਾਨ ਜਰਨੈਲ, ਜਿਹਦੇ ਤੋਂ ਅਫਗਾਨਿਸਤਾਨ ਦੇ ਪਠਾਣ ਵੀ ਜਿਹੜੇ ਆ ਉਹ ਡਰਦੇ ਇਲਾਕਾ ਛੱਡਣ ਲਈ ਮਜਬੂਰ ਹੋਏ ਨੇ। ਇਹ ਗੱਲ ਸੁਣਦਿਆਂ hari singh nalwa ਗੁੱਸੇ ਦੇ ਵਿੱਚ ਆਉਂਦਾ ਹੈ। ਗੁੱਸੇ ਦੇ ਵਿੱਚ ਬੀਬੀ ਬਾਨੋ ਨੂੰ ਕਹਿੰਦਾ ਕਿ ਮੇਰੀਆਂ ਅੱਖਾਂ ਤੋਂ ਓਹਲੇ ਹੋ ਜਾ, ਮੇਰੀਆਂ ਅੱਖਾਂ ਤੋਂ ਦੂਰ ਹੋ ਜਾ, ਮੇਰੇ ਨਾਲ ਇਹੋ ਜਿਹੀ ਕੋਈ ਗੱਲਬਾਤ ਨਹੀਂ ਕਰਨੀ। ਤਾਂ ਬੀਬੀ ਬਾਨੋ ਇੱਕਦਮ ਡਰਦੀ ਵੀ ਹੈ, ਤਾਂ ਅੱਖਾਂ ਭਰ ਕੇ ਉਹ ਵਾਪਸ ਜਾ ਰਹੀ ਹੁੰਦੀ ਹੈ। ਤਾਂ ਨਾਲ ਨਾਲ ਇਹ ਵੀ ਗੱਲ ਕਹਿੰਦੀ ਹੈ ਕਿ ਮੈਂ ਤਾਂ ਸੁਣਿਆ ਸੀ ਕਿ ਨਾਨਕ ਦੇ ਘਰ ਦੇ ਜਿਹੜੇ ਸਿੱਖ ਨੇ, ਗੁਰੂ ਨਾਨਕ ਦੇ ਦਰਬਾਰ ਦੇ ਵਿੱਚੋਂ ਕੋਈ ਵਾਪਸ ਨਹੀਂ ਮੁੜਦਾ, ਗੁਰੂ ਨਾਨਕ ਦੇ ਸਿੱਖ ਜਿਹੜੇ ਕਿਸੇ ਨੂੰ ਖਾਲੀ ਨਹੀਂ ਮੁੜਨ ਦਿੰਦੇ, ਤਾਂ ਹੁਣ ਜਿਹੜਾ ਨਿਰਾਸ਼ ਕਰਕੇ ਵਾਪਸ ਭੇਜਿਆ ਜਾ ਰਿਹਾ। ਤਾਂ hari singh ਨਲੂਏ ਦੇ ਮਨ ਦੇ ਵਿੱਚ ਇਹ ਗੱਲ ਆਈ ਕਿ ਨਾਨਕ ਦੇ ਦਰਬਾਰ ਨੂੰ, ਬਾਬੇ ਨਾਨਕ ਦੇ ਦਰਬਾਰ ਨੂੰ ਕੱਲ੍ਹ ਨੂੰ ਉਂਗਲਾਂ ਇਹਦੇ 'ਤੇ ਉੱਠੀਆਂ ਜਾਣਗੀਆਂ, ਚੁਕਾ ਚੁੱਕੀਆਂ ਜਾਣਗੀਆਂ ਕਿ ਗੁਰੂ ਨਾਨਕ ਦੇ ਦਰਬਾਰ ਦੇ ਵਿੱਚੋਂ ਕੋਈ ਖਾਲੀ ਮੁੜ ਗਿਆ। ਤਾਂ ਬੀਬੀ ਬਾਨੋ ਨੂੰ hari singh nalwa ਰੋਕਦੇ ਨੇ, ਆਵਾਜ਼ ਦਿੰਦੇ ਨੇ ਕਿ ਬੀਬੀ ਬਾਨੋ ਰੁਕ। hari singh nalwa ਦੇ ਕੋਲ ਇੱਕ ਚਾਦਰ ਪਈ ਹੁੰਦੀ ਹੈ, ਬੀਬੀ ਬਾਨੋ ਨੂੰ ਬੁਲਾਉਂਦੇ ਆ, ਉਹ ਚਾਦਰ ਉਹਦੇ ਉੱਤੇ ਪਾ ਕੇ, ਬੀਬੀ ਬਾਨੋ ਦੇ ਉੱਤੇ ਪਾ ਕੇ, ਸਿਰ ਦੇ ਉੱਤੇ ਰੱਖ ਕੇ ਉਹਨੂੰ ਕਹਿੰਦੇ ਆ ਕਿ ਤੈਨੂੰ ਮੇਰੇ ਵਰਗਾ ਪੁੱਤ ਜੇ ਚਾਹੀਦਾ ਸੀ, ਲੈ ਅੱਜ ਤੋਂ hari singh nalwa ਹੀ ਤੇਰਾ ਪੁੱਤ ਹੋਇਆ, ਤੂੰ ਮੇਰੀ ਧਰਮੀ ਮਾਂ ਤੇ ਮੈਂ ਤੇਰਾ ਧਰਮੀ ਪੁੱਤ, ਤੈਨੂੰ ਮੇਰੇ ਵਰਗਾ ਪੁੱਤ ਹੀ ਕਿਉਂ ਚਾਹੀਦਾ ਸੀ, ਮੈਂ ਹੀ ਅੱਜ ਤੋਂ ਤੇਰਾ ਪੁੱਤ ਹੋਇਆ। ਇਹ ਸੀ hari singh nalwa ਦਾ, ਉਸ ਮਹਾਨ ਜਰਨੈਲ ਦਾ ਕਿਰਦਾਰ। hari singh nalwa ਨੇ ਉਸ ਨੂੰ ਆਪਣੀ ਬੀਬੀ ਬਾਨੋ ਨੂੰ ਆਪਣੀ ਧਰਮੀ ਮਾਤਾ ਕਹਿ ਕੇ ਪੁਕਾਰਿਆ, ਉਹਨਾਂ ਨੂੰ ਸਤਿਕਾਰ ਦਿੱਤਾ ਤੇ ਬੀਬੀ ਬਾਨੋ ਵੀ ਇਸ ਸਿੱਖ ਦੇ ਚਰਿੱਤਰ ਦੇ ਉੱਤੇ ਮਾਣ ਕਰਨ ਲੱਗੀ। ਸੋ hari singh nalwa ਜਿਸ ਨੇ ਜਮਰੌਦ ਦੇ ਕਿਲ੍ਹੇ ਦੇ ਉੱਤੇ ਖਾਲਸਾ ਨਿਸ਼ਾਨ ਝੁਲਾਏ ਸਨ, ਸਿੱਖਾਂ ਦਾ ਰਾਜ ਉੱਥੋਂ ਤੱਕ ਫੈਲਾਇਆ ਸੀ, ਉਸ ਦਾ ਆਚਰਣ ਇੰਨਾ ਉੱਚਾ ਤੇ ਸੁੱਚਾ ਸੀ। ਤੁਹਾਨੂੰ ਇਹ ਜਾਣਕਾਰੀ ਕਿਵੇਂ ਦੀ ਲੱਗੀ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੀ ਕਰਨਾ ਤੇ ਅਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰੋ gursift T V.